ਤੁਸੀਂ ਆਪਣੀਆਂ ਗਲਤੀਆਂ ਮੰਨ ਲਈਆਂ, ਪਛਤਾਵਾ ਵੀ ਕਰ ਰਹੇ ਹੋ, ਪਰ ਜਿੰਨੀ ਦੇਰ ਤੁਸੀਂ ਪਿੰਡ-ਪਿੰਡ ਘਰ-ਘਰ ਜਾ ਕੇ sukhbir Singh Badal ਨਹੀਂ ਜਾਂਦੇ ਆਪ, ਓਨੀ ਦੇ ਉੱਦਾਂ ਨਹੀਂ ਕਿ ਜਿੱਦਾਂ ਤੁਸੀਂ ਅੱਗੇ ਰੂਬੀਕੌਨ ਤੇ ਬਹਿ ਕੇ ਆਪਾਂ ਕਹਿੰਦੇ Akali dal ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਤਾਂ ਕੀ ਗੱਲ ਭਗਵੰਤ ਮਾਨ ਦੇ ਰਾਜ 'ਚ ਬੇਅਦਬੀਆਂ ਨਹੀਂ ਹੋਈਆਂ? ਕੈਪਟਨ ਦੇ ਰਾਜ 'ਚ ਬੇਅਦਬੀਆਂ ਨਹੀਂ ਹੋਈਆਂ? ਦੋਸ਼ੀ ਸਾਰੇ ਬਰਾਬਰ ਨੇ ਤੇ ਸਾਨੂੰ ਮੰਨਣਾ ਵੀ ਪਊਗਾ। Akali dal ਬਹੁਤ ਬੁਰੀ ਤਰ੍ਹਾਂ ਹਾਰਿਆ। ਮੈਂ ਉਸ ਦਿਨ ਇੱਕ ਵੀਡੀਓ ਵੀ ਪਾਈ ਸੀ, ਸੁਖਬੀਰ ਬਾਦਲ ਤੱਕ ਵੀ ਪਹੁੰਚੀ ਸੀ ਵੀਡੀਓ ਉਹ, ਤੇ ਉਸ ਦਿਨ ਮੈਂ ਕਹਿਤਾ ਸੀ, ਮੈਂ ਕਿਹਾ ਸੁਖਬੀਰ ਜੀ, ਜੀਆਂ ਤੋਂ ਇੱਥੇ ਲੋਕਾਂ ਤੋਂ ਸੁਣੀਦਾ ਯਾਰ ਨਹੀਂ ਇਹ ਕੋਈ ਐਡੀ ਵੱਡੀ ਸਜ਼ਾ ਨਹੀਂ, ਲੈਟਰਿੰਗਾਂ ਸਾਫ਼ ਕਰਨ ਦਾ ਕੀ। ਇੱਕ ਜਿਹੜਾ ਮੁੱਖ ਮੰਤਰੀ ਰਿਹਾ ਹੋਵੇ ਸਟੇਟ ਦਾ ਬੰਦਾ, ਉਪ ਮੁੱਖ ਮੰਤਰੀ ਰਿਹਾ ਹੋਵੇ, ਉਹਨੂੰ ਟਾਇਲਟ ਸਾਫ਼ ਕਰਨੀ ਪੈ ਜਾਵੇ, ਹੱਥ ਦੇ ਵਿੱਚ ਝਾੜੂ ਫੜ ਕੇ, ਹੱਥ ਦੇ ਵਿੱਚ ਨੇਜੇ ਫੜ ਕੇ ਚੌਂਕੀਦਾਰਾ ਕਰਨਾ ਪੈ ਜਾਵੇ, ਮੈਂ ਕਹਿੰਦਾ ਉਸ ਤੋਂ ਵੱਡੀ ਕੋਈ ਦੁਰਦਸ਼ਾ ਨਹੀਂ ਹੋ ਸਕਦੀ। ਜੇ ਅਸੀਂ ਗੁਰੂ ਘਰ ਨੂੰ ਮੰਨਦੇ ਆ ਨਾ, ਤੇ ਗੁਰੂ ਘਰ ਨੇ ਸਜ਼ਾ ਲਾਈ ਉਹਨਾਂ ਨੂੰ, ਉਸ ਤੋਂ ਵੱਡੀ ਅਸੀਂ ਕੋਈ ਨਾ ਤਾਂ ਅਦਾਲਤ ਸਜ਼ਾ ਦੇ ਸਕਦੀ, ਨਾ ਹੀ ਤੁਸੀਂ ਤੇ ਮੈਂ ਦੇ ਸਕਦੇ। ਤੇ ਜਦੋਂ ਦੇ ਸੁਖਬੀਰ ਬਾਦਲ ਆ ਗਏ, ਉਸ ਸਮੇਂ ਤੋਂ ਬਾਅਦ ਇਹਨਾਂ ਨੇ ਕਿਸੇ ਦੀ ਨਹੀਂ ਸੁਣੀ। ਸਿਰਫ ਇਹਨਾਂ ਦੇ ਚਾਰ ਚੁਫੇਰੇ ਜਿਹੜਾ ਘੇਰਾ ਸੀ ਨਾ, ਉਹ ਲੀਡਰਾਂ ਨੇ ਘੇਰਾ ਮਾਰ ਲਿਆ ਤੇ ਸੁਖਬੀਰ ਬਾਦਲ ਨੂੰ ਆਸੇ-ਪਾਸੇ ਵੇਖਣ ਹੀ ਨਹੀਂ ਦਿੱਤਾ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਦੇਖੋ ਗੇੜ ਕਿੱਧਰ ਦੀ ਕਿੱਧਰ, ਉਹ ਪਰਮਾਤਮਾ ਦੀ ਚੱਕੀ ਆ ਨਾ, ਬਰੀਕ ਬਹੁਤ ਪੀਂਹਦੀ ਆ, ਚੱਲਦੀ ਬੇਸ਼ੱਕ ਹੌਲੀ ਹੌਲੀ। ਸੋ ਉਹ ਗੱਲਾਂ ਅੱਜ ਪੂਰੀਆਂ ਹੋ ਰਹੀਆਂ ਨੇ। ਪਤਾ ਨਹੀਂ ਹੁਣ ਰੱਬ ਜਾਣਦਾ, ਪ੍ਰਮਾਤਮਾ ਜਾਣਦਾ ਵੀ ਇਹਨਾਂ ਨੇ ਗੋਲੀ ਦੇ ਆਰਡਰ ਦਿੱਤੇ ਸੀ ਸੁਖਬੀਰ ਨੇ ਜਾਂ ਵੱਡੇ ਬਾਦਲ ਸਾਹਿਬ ਨੇ, ਜਾਂ ਚਲਾਈ ਚਲਵਾਈ ਜਾਂ ਨਹੀਂ ਚਲਵਾਈ। ਪਰ ਮੈਂ ਕਹਿੰਦਾ ਇਹ ਉਹਨਾਂ ਦਾ, ਪਰ ਮੈਂ ਕਹਿੰਦਾ ਜੋ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਹੋ ਰਿਹਾ, ਉੱਥੋਂ ਸਾਨੂੰ ਇਹ ਲੱਗ ਰਿਹਾ ਸਾਰੀ ਦੁਨੀਆ ਨੂੰ ਕਿ ਇਹਨਾਂ ਨੇ ਗਲਤੀਆਂ ਕੀਤੀਆਂ ਸੀ।
ਇਹ ਤਾਂ ਇਨਵੈਸਟੀਗੇਸ਼ਨ ਦਾ ਮਸਲਾ ਨਾ।
ਨਾ ਕਿਤੇ ਨਾ ਕਿਤੇ ਜੇ ਗੁਰੂ ਘਰ ਦੇ ਵਿੱਚ ਜਾ ਕੇ ਜਿਹੜੀ ਗੋਲੀ ਚਲਾਈ ਆ, ਉਹ ਨਹੀਂ ਸੀ ਇੱਦਾਂ ਚਲਾਉਣੀ ਚਾਹੀਦੀ। ਉਹ ਕੋਈ ਗਲਤੀ ਹੁੰਦੀ ਸਾਡੇ ਤੋਂ ਜਾਂ ਨਹੀਂ ਵੀ ਹੁੰਦੀ, ਜਾਂ ਲੋਕ ਸਾਡੇ ਤੇ ਉਂਗਲਾਂ ਚੱਕਦੇ ਨੇ, ਕੋਈ ਨਾ ਕੋਈ ਗੱਲ ਤਾਂ ਹੁੰਦੀ ਆ, ਗੱਲ ਤਾਂ ਹੀ ਨਿਕਲਦੀ ਆ।
ਤੇ ਮੇਰੇ ਨਾਲ ਅੱਜ ਮੌਜੂਦ ਆ ਜਥੇਬੰਦੀ ਤੋਤੇਵਾਲ ਤੋਂ ਸੁਖਗਿੱਲ ਮੋਗਾ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਸੁਖਗਿੱਲ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਅੱਜ ਸਾਡੀ ਆਵਾਜ਼ ਆ ਜਿਹੜੀ ਦੇਸ਼ ਦੇ ਕਿਸਾਨਾਂ ਤੱਕ ਪਹੁੰਚਾਉਣ ਵਾਸਤੇ ਸਾਡੇ ਕੋਲ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ।
ਜੇ ਗੱਲ ਕਰਦੇ ਹਾਂ, ਪਿਛਲੇ ਦਿਨੀ ਸੁਖਬੀਰ ਬਾਦਲ ਤੇ ਇੱਕ ਗੋਲੀ ਚਲਾਈ ਗਈ ਆ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਜੀ। ਮੈਂ ਕਹਿੰਦਾ ਚਲੋ ਠੀਕ ਆ, ਜੋ ਗਲਤੀਆਂ ਸੁਖਬੀਰ ਬਾਦਲ ਨੇ ਕੀਤੀਆਂ ਸੀਗੀਆਂ ਆਪਣੇ ਰਾਜ ਦੇ ਵਿੱਚ ਜਾਂ ਉਹਨਾਂ ਦੇ ਸਾਥੀਆਂ ਨੇ, ਸਰਵ ਉੱਚ ਅਦਾਲਤ ਸਾਡੀ ਸ੍ਰੀ ਹਰਿਮੰਦਰ ਸਾਹਿਬ, ਸ੍ਰੀ akal takhat sahib, ਉੱਥੇ ਬੈਠੇ ਜਿਹੜੇ ਸਾਡੇ ਗੁਰਸਿੱਖ ਨੇ ਜਾਂ ਉੱਥੋਂ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਸਜ਼ਾ ਲਾਤੀ, ਮੈਂ ਕਹਿੰਦਾ ਗੁਰੂ ਘਰ ਦੇ, ਅਸੀਂ ਵੀ ਗੁਰੂ ਘਰ ਦੇ ਕੂਕਰ ਹਾਂ, ਗੁਰੂ ਘਰ ਦੇ ਤੋਂ ਬਿਨਾਂ ਕਦੇ ਵੀ, ਮਹਾਰਾਜ ਦਾ ਨਾਂ ਲੈਣ ਤੋਂ ਬਿਨਾਂ ਕਦੇ ਵੀ ਗਏ ਨਹੀਂ ਕਿਤੇ। ਸਾਨੂੰ ਤਾਂ ਇੱਥੋਂ ਤੱਕ ਇੱਦਾਂ ਹੋ ਰਿਹਾ ਕਿ ਸੁਖਬੀਰ ਬਾਦਲ ਹਰੀ ਅੱਜ ਮੰਨ ਰਹੇ ਨੇ ਕਿ ਸਾਡੇ ਤੋਂ ਗਲਤੀਆਂ ਹੋਈਆਂ, ਉਸ ਸਮੇਂ ਦੇ ਵਿੱਚ ਕਿਉਂ ਨਹੀਂ ਮੰਨੇ ਕਿ ਸਾਡੇ ਤੋਂ ਗਲਤੀ ਹੋ ਗਈ।
ਅਗਲੀ ਗੱਲ ਇਹ, ਜੇ ਗੁਰੂ ਘਰ ਦੇ ਵਿੱਚ akal takhat sahib ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਆ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਕਿਸੇ ਕਿਸੇ ਨੂੰ ਗੋਲੀ ਮਾਰੀਏ ਜਾਂ ਮਾਹੌਲ ਖਰਾਬ ਕਰੀਏ। ਸਾਨੂੰ ਤਾਂ ਪਹਿਲਾਂ ਹੀ ਨਹੀਂ ਛੱਡ ਰਹੇ। ਸਰਕਾਰਾਂ ਕਹਿ ਰਹੀਆਂ ਕਿ ਇਹ ਡਰਦੇ ਨਹੀਂ ਕਿਸੇ ਤੋਂ, ਇਹ ਮਿੰਟ ਲਾਉਂਦੇ ਨੇ ਬੰਦਾ ਮਾਰਨ ਲੱਗੇ, ਇਹਨਾਂ ਨੇ ਮੁੱਖ ਮੰਤਰੀ ਨੂੰ ਇੱਦਾਂ ਕਰਤਾ, ਉੱਦਾਂ ਕਰਤਾ। ਮੈਂ ਕਿਹਾ ਕਿਤੇ ਨਾ ਕਿਤੇ ਜੇ ਗੁਰੂ ਘਰ ਦੇ ਵਿੱਚ ਜਾ ਕੇ ਜਿਹੜੀ ਗੋਲੀ ਚਲਾਈ ਆ, ਉਹ ਨਹੀਂ ਸੀ ਇੱਦਾਂ ਚਲਾਉਣੀ ਚਾਹੀਦੀ। ਗੁਰੂ ਘਰ ਦੇ ਵਿੱਚ akal takhat sahib ਨੇ ਜਦੋਂ ਉਹਨਾਂ ਨੂੰ ਸਜ਼ਾ ਦੇਤੀ, ਤਾਂ ਮੈਂ ਜਾਂ ਤੁਸੀਂ ਕੌਣ ਹੁੰਦੇ ਹੋ ਅਸੀਂ ਕਿਸੇ ਨੂੰ ਸਜ਼ਾ ਦਈਏ? ਉਸ ਵਾਹਿਗੁਰੂ ਤੋਂ, ਪਰਮਾਤਮਾ ਤੋਂ ਵੱਡਾ ਕੁਝ ਨਹੀਂ। ਹੁਣ ਇਹ ਨਹੀਂ ਪਤਾ ਕਿ ਉਹ ਬੰਦੇ ਦੀ ਕੀ ਸੋਚ ਹੋਊ, ਉਹਦੇ ਪਿੱਛੇ ਕੀ ਚੱਲ ਰਿਹਾ ਸੀ, ਉਹਨੇ ਗੋਲੀ ਕਿਉਂ ਚਲਾਈ। ਪਤਾ।
ਪਰਸਨਲੀ ਕੀ ਸੋਚਦੇ ਹੋ ਕਿ ਜਿਹੜੀ ਇਹ ਸਜ਼ਾ ਸੁਖਬੀਰ ਬਾਦਲ ਨੂੰ ਦਿੱਤੀ ਗਈ ਹੈ, ਇਹ ਸੁਖਬੀਰ ਬਾਦਲ ਨੂੰ ਅਗਰ ਇਸ ਤੋਂ ਪਹਿਲਾਂ ਰਹਿੰਦੇ ਹੋਏ ਇਹ ਜਿਹੜੀਆਂ ਗਲਤੀਆਂ ਕਿਸ ਤਰੀਕੇ ਨਾਲ ਮੰਗ ਲੈਂਦੇ ਜਾਂ ਮਾਫੀ ਜਿਸ ਤਰੀਕੇ ਨਾਲ ਜ਼ੋਰ ਪਾਇਆ ਜਾ ਰਿਹਾ ਸੀ, ਪਹਿਲਾਂ ਕਮੇਟੀਆਂ ਵੀ ਬਣੀਆਂ ਸੀ, ਜੇ ਇਹ ਚੀਜ਼ਾਂ ਪਹਿਲਾਂ ਕੀਤੀਆਂ ਜਾਂਦੀਆਂ ਤੇ ਨੁਕਸਾਨ Akali dal ਦਾ ਘੱਟ ਹੁੰਦਾ ਜਾਂ ਇਹ ਹੋਣਾ ਨਿਸ਼ਚਿਤ ਸੀਗਾ?
ਨਹੀਂ, ਜੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਾਂ ਜਦੋਂ ਮੰਨ ਲਓ ਕੋਈ ਗਲਤੀ ਹੁੰਦੀ ਸਾਡੇ ਤੋਂ ਜਾਂ ਨਹੀਂ ਵੀ ਹੁੰਦੀ, ਜਾਂ ਲੋਕ ਸਾਡੇ 'ਤੇ ਉਂਗਲਾਂ ਚੱਕਦੇ ਨੇ, ਕੋਈ ਨਾ ਕੋਈ ਗੱਲ ਤਾਂ ਹੁੰਦੀ ਆ, ਗੱਲ ਤਾਂ ਹੀ ਨਿਕਲਦੀ ਆ। ਉਦੋਂ ਇਹਨਾਂ ਨੇ ਕਿਹਾ ਸੀਗਾ ਕਿ ਉਹਦਾ ਕੱਖ ਨਾ ਰਵੇ ਜਿਹਨੇ ਮਤਲਬ ਬੇਅਦਬੀਆਂ ਕਰਵਾਈਆਂ ਜਾਂ ਸਰਸੇ ਸਾਧ ਨੂੰ ਮਾਫੀ ਦਿੱਤੀ। ਸੋ ਉਹ ਪਰਮਾਤਮਾ ਨੇ ਦੇਖੋ ਗੇੜ ਕਿੱਧਰ ਦੀ ਕਿੱਧਰ, ਉਹ ਪਰਮਾਤਮਾ ਦੀ ਚੱਕੀ ਆ ਨਾ, ਬਰੀਕ ਬਹੁਤ ਪੀਂਹਦੀ ਆ, ਚੱਲਦੀ ਬੇਸ਼ੱਕ ਹੌਲੀ ਹੌਲੀ। ਸੋ ਉਹ ਗੱਲਾਂ ਅੱਜ ਪੂਰੀਆਂ ਹੋ ਰਹੀਆਂ ਨੇ। ਪਤਾ ਨਹੀਂ ਹੁਣ ਰੱਬ ਜਾਣਦਾ, ਪਰਮਾਤਮਾ ਜਾਣਦਾ ਵੀ ਇਹਨਾਂ ਨੇ ਗੋਲੀ ਦੇ ਆਰਡਰ ਦਿੱਤੇ ਸੀ ਸੁਖਬੀਰ ਨੇ ਜਾਂ ਵੱਡੇ ਬਾਦਲ ਸਾਹਿਬ ਨੇ, ਜਾਂ ਚਲਾਈ ਚਲਵਾਈ ਜਾਂ ਨਹੀਂ ਚਲਵਾਈ। ਪਰ ਮੈਂ ਕਹਿੰਦਾ ਇਹ ਉਹਨਾਂ ਦਾ, ਪਰ ਮੈਂ ਕਹਿੰਦਾ ਜੋ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਹੋ ਰਿਹਾ, ਉੱਥੋਂ ਸਾਨੂੰ ਇਹ ਲੱਗ ਰਿਹਾ ਸਾਰੀ ਦੁਨੀਆ ਨੂੰ ਕਿ ਇਹਨਾਂ ਨੇ ਗਲਤੀਆਂ ਕੀਤੀਆਂ ਸੀ ਤਾਂ ਹੀ ਇੱਦਾਂ ਹੋ ਰਿਹਾ।
ਇਹ ਤਾਂ ਇਨਵੈਸਟੀਗੇਸ਼ਨ ਦਾ ਮਸਲਾ ਨਾ।
ਮੈਂ ਕਹਿੰਦਾ ਗਲ ਦੇ ਵਿੱਚ ਤਖਤੀ ਪਾ ਕੇ ਸੁਖਬੀਰ ਬਾਦਲ ਬਰਛਾ ਹੱਥ 'ਚ ਫੜ ਕੇ ਗੁਰੂ ਘਰ ਦੇ ਮੂਹਰੇ ਬੈਠੇ ਹੋਏ ਨੇ ਚੌਂਕੀਦਾਰ ਬਣ ਕੇ, ਜਾਂ ਲੈਟਰਿੰਗਾਂ ਸਾਫ਼ ਕਰ ਰਹੇ ਨੇ। ਇਹ ਸਾਡੇ ਕਈ ਸਾਥੀਆਂ ਤੋਂ, ਇੱਥੇ ਲੋਕਾਂ ਤੋਂ ਸੁਣੀਦਾ, ਯਾਰ ਨਹੀਂ ਇਹ ਕੋਈ ਐਡੀ ਵੱਡੀ ਸਜ਼ਾ ਨਹੀਂ, ਲੈਟਰਿੰਗਾਂ ਸਾਫ਼ ਕਰਨ ਦਾ ਕੀ। ਇੱਕ ਜਿਹੜਾ ਮੁੱਖ ਮੰਤਰੀ ਰਿਹਾ ਹੋਵੇ ਸਟੇਟ ਦਾ ਬੰਦਾ, ਉਪ ਮੁੱਖ ਮੰਤਰੀ ਰਿਹਾ ਹੋਵੇ, ਉਹਨੂੰ ਟੋਇਲਟ ਸਾਫ਼ ਕਰਨੀ ਪੈ ਜਾਵੇ, ਹੱਥ ਦੇ ਵਿੱਚ ਝਾੜੂ ਫੜ ਕੇ, ਹੱਥ ਦੇ ਵਿੱਚ ਨੇਜੇ ਫੜ ਕੇ ਚੌਂਕੀਦਾਰਾ ਕਰਨਾ ਪੈ ਜਾਵੇ, ਮੈਂ ਕਹਿੰਦਾ ਉਸ ਤੋਂ ਵੱਡੀ ਕੋਈ ਦੁਰਦਸ਼ਾ ਨਹੀਂ ਹੋ ਸਕਦੀ। ਜੇ ਅਸੀਂ ਗੁਰੂ ਘਰ ਨੂੰ ਮੰਨਦੇ ਆ ਨਾ, ਤੇ ਗੁਰੂ ਘਰ ਨੇ ਸਜ਼ਾ ਲਾਈ ਉਹਨਾਂ ਨੂੰ, ਉਸ ਤੋਂ ਵੱਡੀ ਅਸੀਂ ਕੋਈ ਨਾ ਤਾਂ ਅਦਾਲਤ ਸਜ਼ਾ ਦੇ ਸਕਦੀ, ਨਾ ਹੀ ਤੁਸੀਂ ਤੇ ਮੈਂ ਦੇ ਸਕਦੇ। ਉਹ ਬਹੁਤ ਵੱਡੀ ਸਜ਼ਾ ਆ। ਪਰਮਾਤਮਾ ਨੇ ਜੋ ਇਹਨਾਂ ਨੇ ਕੀਤਾ ਹੋਊਗਾ ਜਾਂ ਜਿਵੇਂ ਵੀ ਹੋਇਆ, ਪਰ ਮੈਂ ਕਹਿੰਦਾ ਅੱਜ ਸੁਖਬੀਰ ਬਾਦਲ ਤੇ Akali dal ਕਿੱਥੇ ਖੜਾ, ਇਹ ਲੋਕਾਂ ਨੂੰ ਪਤਾ ਲੱਗ ਗਿਆ।
ਪਰ ਇਹ ਹੁਣ ਸਾਰੀਆਂ ਗਲਤੀਆਂ ਕੀ ਤੁਸੀਂ ਮੰਨਦੇ ਹੋ ਕਿ ਜੋ ਪੰਜਾਬ ਵਿੱਚ ਹੋਇਆ, ਜੋ ਸਿੱਖੀ ਦੇ ਨਾਲ ਹੋਇਆ, ਸਾਰੀਆਂ ਗਲਤੀਆਂ ਦੀ ਜਿਹੜੇ ਸੁਖਬੀਰ ਬਾਦਲ ਹੀ ਆ, ਬਾਕੀ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਆ, ਸਿੱਖ ਲੀਡਰ ਆ, ਕਿਤੇ ਨਾ ਕਿਤੇ ਉਹ ਵੀ ਗੁਨਾਹਗਾਰ ਹੈਗੇ ਆ?
ਹੁੰਦਾ ਆ ਜਦੋਂ ਮੰਨ ਕੇ ਚੱਲੋ ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਉਹਦੀ ਸਰਕਾਰ ਦੇ ਵਿੱਚ ਚੰਗੇ ਕੰਮ ਵੀ ਹੋਣੇ ਆ, ਮਾੜੇ ਵੀ ਹੋਣੇ ਆ। ਕੋਈ ਨਹੀਂ ਚਾਹੁੰਦਾ ਹੁੰਦਾ ਕਿ ਮੇਰੀ ਬਦਨਾਮੀ ਹੋਵੇ, ਮੇਰੀ ਸਰਕਾਰ ਦੀ ਬਦਨਾਮੀ ਹੋਵੇ, ਪਰ ਉਸ ਸਮੇਂ ਸਿਚੁਏਸ਼ਨ ਹੀ ਇਦਾਂ ਦੀ ਬਣ ਜਾਂਦੀਆਂ ਨੇ ਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਜਿਹੜੇ ਲੀਡਰ ਹੁੰਦੇ ਆ, ਇਹਨਾਂ ਨੂੰ ਆਪਦੀ ਕੁਰਸੀ ਜ਼ਿਆਦਾ ਪਿਆਰੀ ਹੁੰਦੀ ਆ, ਲੋਕਾਂ ਦੇ ਹਿੱਤ ਘੱਟ ਪਿਆਰੇ ਹੁੰਦੇ ਨੇ। ਜੇ ਅਸੀਂ ਅੱਜ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਕਿਹਨਾਂ ਨੇ ਬਣਾਇਆ, 92 MLA ਕਿਹਨਾਂ ਨੇ ਜਿਤਾਏ, ਤੇ ਉਹਨਾਂ ਦੇ ਅੱਜ ਡਾਂਗਾ ਮਾਰ ਰਿਹਾ ਮੁੱਖ ਮੰਤਰੀ। ਉਹਨਾਂ ਜੇ ਆਪਾਂ ਕਹਿੰਦੇ Akali dal ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਤਾਂ ਕੀ ਗੱਲ ਭਗਵੰਤ ਮਾਨ ਦੇ ਰਾਜ 'ਚ ਬੇਅਦਬੀਆਂ ਨਹੀਂ ਹੋਈਆਂ? ਕੈਪਟਨ ਦੇ ਰਾਜ 'ਚ ਬੇਅਦਬੀਆਂ ਨਹੀਂ ਹੋਈਆਂ? ਦੋਸ਼ੀ ਸਾਰੇ ਬਰਾਬਰ ਨੇ ਤੇ ਸਾਨੂੰ ਮੰਨਣਾ ਵੀ ਪਊਗਾ। ਹੁਣ ਜੇ ਮੰਨ ਕੇ ਚੱਲੋ ਮੈਂ ਪਿੰਡ ਦਾ ਸਰਪੰਚ ਹਾਂ ਜਾਂ ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ, ਤੁਹਾਡੇ ਪਿੰਡ ਦੇ ਵਿੱਚ ਗਲਤ ਕੰਮ ਹੋ ਰਹੇ, ਤਾਂ ਅਗਲਿਆਂ ਨੇ ਸਰਪੰਚ ਨੂੰ ਹੀ ਕਹਿਣਾ ਨਾ ਵੀ ਸਰਪੰਚ ਸਾਹਿਬ ਤੁਸੀਂ ਦੇਖੋ ਆਪਦੇ ਪਿੰਡ ਨੂੰ। ਇਦਾਂ ਹੀ ਹੁੰਦਾ, ਇਦਾਂ ਹੀ ਮੁੱਖ ਮੰਤਰੀ ਨੂੰ ਅਗਲੇ ਨੇ ਕਹਿਣਾ, ਚਾਹੇ ਉਹਦੇ ਰਾਜ 'ਚ ਉਹ ਗਲਤੀਆਂ ਥੱਲੇ ਵਾਲੇ ਕਰਦੇ ਆ, ਪਰ ਨਾਮ ਆ ਮੁੱਖ ਮੰਤਰੀ ਦਾ ਲੱਗਣਾ, ਲਾਂਭਾ ਮੁੱਖ ਮੰਤਰੀ ਨੂੰ ਹੀ ਆਉਣਾ।
ਤੁਹਾਨੂੰ ਲੱਗਦਾ ਵੀ ਜਿਸ ਤਰੀਕੇ ਨਾਲ akal takhat sahib ਦਾ ਫੈਸਲਾ, Akali dal ਦੇ ਵੱਡੇ ਲੀਡਰਾਂ ਤੇ ਗਾਜ ਡਿੱਗੀ, ਮੈਂ ਕਹੂੰਗਾ ਕਿ ਜਿਸ ਤਰੀਕੇ ਨਾਲ ਧਾਰਮਿਕ ਸਜ਼ਾ ਲਾਈ ਗਈ, ਜਿਸ ਤਰੀਕੇ ਕਹੇ ਕਿ ਇਸ ਤੋਂ ਵੱਡੀ ਸਜ਼ਾ ਨਹੀਂ ਹੋ ਸਕਦੀ, ਤੁਹਾਡਾ ਮੰਨਣਾ ਜਿਹੜੇ ਦੂਜੀ ਪਾਰਟੀਆਂ ਦੇ ਸਿੱਖ ਲੀਡਰ ਆ, ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਚੀਜ਼ ਦਾ ਲੱਗ ਗਿਆ ਕਿ ਅਕਾਲ ਤਖਤ ਦੇ ਖਿਲਾਫ ਚੱਲਣਾ ਕਿਤੇ ਨਾ ਕਿਤੇ ਹੁਣ ਖਤਰੇ ਤੋਂ ਖਾਲੀ ਨਹੀਂ ਹੈ?
ਜੀ ਜੀ ਜੀ। ਨਹੀਂ, ਬਿਲਕੁਲ। ਜਿਹੜੇ ਕਹਿੰਦੇ ਸੀ ਕਿ ਅਸੀਂ ਬਾਗੀ ਧੜੇ ਆ, ਉਹ ਹੁਣ ਮੈਂ ਬਿਆਨ ਸੁਣਿਆ ਆਪਣੀ ਬੀਬੀ ਜਗੀਰ ਕੌਰ ਦਾ, ਉਹ ਕਹਿੰਦੀ ਵੀ ਨਾ ਮੈਂ ਦਾਗੀ ਆ ਨਾ ਮੈਂ ਬਾਗੀ ਆ, ਮੈਂ ਤਾਂ ਸ਼੍ਰੋਮਣੀ Akali dal ਦੀ ਆ। ਜੇ ਅਸੀਂ ਆਪਣੇ ਪਹਿਲਾਂ ਤੋਂ ਦੇਖੀਏ ਸ਼੍ਰੋਮਣੀ Akali dal ਦਾ ਇਤਿਹਾਸ ਕੀ ਸੀਗਾ, ਠੀਕ ਆ, ਧਰਮ ਯੁੱਧ ਮੋਰਚੇ ਲੱਗੇ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀਗੇ, ਉਹਨਾਂ ਨੇ ਉਸ ਸਮਿਆਂ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ। ਉਸ ਸਮੇਂ ਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ, ਹਰ ਦੁਕਾਨਦਾਰ ਦੀ, ਹਰ ਵਰਗ ਦੀ ਸੁਣੀ ਜਾਂਦੀ ਸੀ। ਤੇ ਜਦੋਂ ਸੁਖਬੀਰ ਬਾਦਲ ਆ ਗਏ, ਉਸ ਸਮੇਂ ਤੋਂ ਬਾਅਦ ਇਹਨਾਂ ਨੇ ਕਿਸੇ ਦੀ ਨਹੀਂ ਸੁਣੀ। ਸਿਰਫ ਇਹਨਾਂ ਦੇ ਚਾਰ ਚੁਫੇਰੇ ਜਿਹੜਾ ਘੇਰਾ ਸੀ ਨਾ, ਉਹ ਲੀਡਰਾਂ ਨੇ ਘੇਰਾ ਮਾਰ ਲਿਆ ਤੇ ਸੁਖਬੀਰ ਬਾਦਲ ਨੂੰ ਆਸੇ-ਪਾਸੇ ਵੇਖਣ ਹੀ ਨਹੀਂ ਦਿੱਤਾ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਮੈਂ ਜਿਸ ਦਿਨ ਇਹ ਇਲੈਕਸ਼ਨ ਹੋਏ, Akali dal ਬਹੁਤ ਬੁਰੀ ਤਰ੍ਹਾਂ ਹਾਰਿਆ, ਮੈਂ ਉਸ ਦਿਨ ਇੱਕ ਵੀਡੀਓ ਵੀ ਪਾਈ ਸੀ, ਸੁਖਬੀਰ ਬਾਦਲ ਤੱਕ ਵੀ ਪਹੁੰਚੀ ਸੀ ਵੀਡੀਓ ਉਹ।
ਤੇ ਉਸ ਦਿਨ ਮੈਂ ਕਹਿਤਾ ਸੀ, ਮੈਂ ਕਿਹਾ ਸੁਖਬੀਰ ਜੀ, ਜੇ ਤੁਸੀਂ ਅੱਜ ਆਪਣੀਆਂ ਗਲਤੀਆਂ ਮੰਨ ਕੇ ਪਾਸੇ ਹੋ ਜਾਂਦੇ ਹੋ ਤੇ ਤੁਹਾਨੂੰ ਫੇਰ ਮੌਕਾ ਮਿਲ ਸਕਦਾ, ਤੇ ਜੇ ਤੁਸੀਂ ਉਹੀ ਗੇਮ ਖੇਡਤੀ ਬਈ ਅੱਜ ਅੱਧੇ ਬੰਦੇ ਕਹਿ ਦੇਣਗੇ ਵੀ ਸੁਖਬੀਰ ਬਾਦਲ ਨੂੰ ਪਾਸੇ ਕਰੋ, ਪ੍ਰਧਾਨਗੀ ਤੋਂ ਲਾਂਭੇ ਕਰ ਦਿਓ, ਤੇ ਅੱਧੇ ਅਖਬਾਰਾਂ 'ਚ ਖਬਰਾਂ ਲਵਾਉਣ ਲੱਗ ਜਾਂਦੇ, ਨਹੀਂ ਜੀ ਇਹਨਾਂ ਤੋਂ ਬਿਨਾਂ ਜਥੇਬੰਦੀ ਨਹੀਂ ਚੱਲਣੀ, ਇਹਨਾਂ ਤੋਂ ਬਿਨਾਂ ਪਾਰਟੀ ਨਹੀਂ ਚੱਲਣੀ। ਮਤਲਬ ਕਿ ਗਿਣੀ ਮਿਥੀ ਚਾਲ ਹੁੰਦੀ। ਜੇ ਅੱਜ ਸੁਖਬੀਰ ਬਾਦਲ ਲੱਤ ਬੰਨ੍ਹ ਕੇ ਉੱਥੇ ਬੈਠਾ ਤਾਂ ਲੋਕ ਪਤਾ ਕੀ ਕਹਿ ਰਹੇ ਕਿ ਇਹ ਉੱਥੇ ਸੇਵਾ ਕਰਨ ਦਾ ਮਾਰਾ ਲੱਤ ਬੰਨ੍ਹ ਕੇ ਬੈਠਾ, ਚਾਹੇ ਸੁਖਬੀਰ ਬਾਦਲ ਦੇ ਸੱਚੀਓ ਹੀ ਸੱਟ ਲੱਗੀ ਹੋਵੇ।
ਲੋਕਾਂ ਦਾ ਪਰਸੈਪਸ਼ਨ ਬਣ ਗਿਆ, ਇੱਕ ਨੈਗੇਟਿਵਿਟੀ ਆ ਗਈ ਬਹੁਤ ਜ਼ਿਆਦਾ।
ਨੈਗੇਟਿਵਿਟੀ, ਉਹ ਛਵੀ ਇਹਨਾਂ ਦੀ ਇਸ ਤਰ੍ਹਾਂ ਬਣ ਗਈ ਕਿ ਯਾਰ ਇਹ ਝੂਠ ਬੋਲਦੇ ਨੇ, ਇਹ ਗੇਮਾਂ ਖੇਡਦੇ ਨੇ, ਸੁਖਬੀਰ ਬਾਦਲ ਦੀ ਲੱਤ ਤੇ ਸੱਟ ਨਹੀਂ ਲੱਗੀ, ਇਹ ਉੱਥੇ ਸੇਵਾ ਕਰਨ ਦਾ ਮਾਰਾ ਵੀਲ ਚੇਅਰ ਤੇ ਬੈਠਾ ਹੋਇਆ। ਤੇ ਗੁਰੂ ਘਰ ਆ ਕੇ ਵੀ ਸੱਚੇ ਦਿਲੋਂ ਨਹੀਂ, ਮੈਂ ਕਹਿੰਦਾ ਸੁਖਬੀਰ ਬਾਦਲ ਦੇ ਲੱਖ ਸੱਟ ਲੱਗੀ ਹੋਵੇ, ਪਰ ਗੁਰੂ ਘਰੇ ਆ ਕੇ ਇਹਨਾਂ ਨੂੰ ਆਪ ਸੇਵਾ ਹੱਥੀਂ ਕਰਨੀ ਚਾਹੀਦੀ ਆ, ਜਿਹੜੀ ਵੀਲ ਵੂਲ ਚੇਅਰ ਜੀ ਚਲਾ ਕੇ ਮਾਰਨੀ ਚਾਹੀਦੀ। ਜਦੋਂ ਐਡੀ ਵੱਡੀ ਇਹਨਾਂ ਨੇ ਗਲਤੀ ਮੰਨ ਲਈ ਕਿ ਠੀਕ ਆ, ਸਾਡੇ ਰਾਜ ਦੇ ਵਿੱਚ ਸੌਦੇ ਸਾਧ ਨੂੰ ਅਸੀਂ ਮਾਫੀ ਵੀ ਦਿੱਤੀ, ਸਾਡੇ ਤੋਂ ਗਲਤੀਆਂ ਹੋਈਆਂ, ਬੇਅਦਬੀਆਂ ਹੋਈਆਂ, ਤੇ ਫਿਰ ਯਾਰ ਅਸੀਂ ਸਟੰਟ ਕਿਉਂ ਖੇਡ ਰਹੇ ਹਾਂ ਕਿ ਲੱਤਾਂ ਬੰਨ੍ਹ ਕੇ? ਤੁਸੀਂ ਦੇਖਿਆ ਕਿ ਬੀਬੀ ਆਉਂਦੀ, ਉਹ ਹੱਥ ਲਾਉਣ ਲੱਗਦੀ ਪੈਰ ਨੂੰ, ਤੇ ਸੁਖਬੀਰ ਜੀ ਦਾ ਪੈਰ ਮਿੰਟ 'ਚ ਪਿੱਛੇ ਹੋ ਜਾਂਦਾ। ਤੇ ਜੇ ਲੱਤ ਟੁੱਟੀ ਹੋਵੇ ਜਾਂ ਸੱਟ ਲੱਗੀ ਹੋਵੇ ਤੇ ਪੈਰ ਆਪਾਂ ਕਿੱਦਾਂ ਖਿੱਚ ਲਾਂਗੇ ਪਿੱਛੇ?
ਨਹੀਂ, ਉਹ ਤੇ ਉਹਨਾਂ ਦੇ ਪੈਰ ਤੇ ਸੱਟ ਆ, ਲੱਤ ਤੇ ਨਹੀਂ ਸੱਟ ਮੇਰੇ ਖਿਆਲ ਨਾਲ।
ਉਹੀ ਪੈਰ ਤੇ ਹੀ ਮਤਲਬ।
ਲੱਤ ਤਾਂ ਚੱਲਦੀ ਹੋਊਗੀ, ਪੈਰ ਨਹੀਂ ਚੱਲਦਾ।
ਨਹੀਂ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖੋ, ਲੋਕ ਮਿੰਟ ਦੇ ਵਿੱਚ ਸੱਚ ਕੀ ਆ, ਝੂਠ ਕੀ ਆ, ਉਹਦਾ ਨਿਖੇੜਾ ਕਰ ਦਿੰਦੇ ਨੇ।
ਸੀ ਨੈਚੁਰਲੀ ਜੇ ਮਾਫੀਆਂ ਮੰਗੀਆਂ ਤੇ ਇਸੇ ਸੋਚ ਲਈ ਮੰਗਿਆ ਵੀ ਕੌਮ ਮਾਫ ਕਰੂਗੀ।
ਹਾਂਜੀ ਜੀ ਜੀ
ਕੀ ਲੱਗਦਾ ਵੀ ਕੌਮ ਦਾ ਦਿਲ ਇੰਨਾ ਵੱਡਾ ਹੈਗਾ ਕਿ ਮਾਫ ਹੋ ਜਾਣਗੇ ਇਹਨਾਂ ਦੇ ਗੁਨਾਹ?
ਦੇਖੋ, ਕੌਮ ਜਿਹੜੀ ਸਿੱਖ ਕੌਮ ਆ ਨਾ, ਬਹੁਤ ਵੱਡੇ ਦਿਲ ਵਾਲੀ, ਦਰਿਆ ਦਿਲ ਵਾਲੀ ਆ, ਮਾਫੀ ਦੇ ਵੀ ਸਕਦੀ ਆ ਕੌਮ। ਪਰ ਮੈਂ ਕਹਿੰਦਾ ਜਿੰਨੀਆਂ ਇਹਨਾਂ ਨੇ ਗਲਤੀਆਂ, ਬੱਜਰ ਗਲਤੀਆਂ ਕੀਤੀਆਂ ਜਿੰਨੀਆਂ, ਉਹਨਾਂ ਦੀ ਮਾਫੀ ਇਹਨਾਂ ਨੂੰ ਮੈਂ ਤਾਂ ਕਹਿੰਦਾ ਜੇ ਘਰ ਘਰ ਵੀ ਜਾ ਕੇ ਸੁਖਬੀਰ ਬਾਦਲ ਕਵੇ ਨਾ ਵੀ ਮਾਤਾ ਜੀ, ਭੈਣ ਜੀ, ਬੇਟਾ ਜੀ ਸਾਨੂੰ ਮਾਫ ਕਰ ਦਿਓ, ਤਾਂ ਮੈਂ ਕਹਿੰਦਾ ਵੀ ਇਹਨਾਂ ਨੂੰ ਅਜੇ ਵੀ 2-3 ਸਾਲ ਲੱਗਣਗੇ, ਇਹਨਾਂ ਨੂੰ ਸਰਵਾਈਵ ਕਰਨ ਵਾਸਤੇ 2-3 ਸਾਲ ਲੱਗਣਗੇ। ਪਰ ਸੁਖਬੀਰ ਬਾਦਲ ਨੂੰ ਮੈਂ ਇੱਕ ਗੱਲ ਕਹਿੰਦਾ ਕਿ ਤੈਨੂੰ ਸਮਝਾਉਣ ਵਾਲਾ ਤੇਰਾ ਪਿਓ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਤੇਰੇ ਤੇ ਪਰਦੇ ਪਾਉਣ ਵਾਲਾ, ਤੇਰੇ ਗੁਨਾਹ ਢੱਕਣ ਵਾਲਾ, ਉਹ ਇਸ ਦੁਨੀਆ ਤੋਂ ਚਲੇ ਗਿਆ। ਜਦੋਂ ਉਹ ਸੀ, ਉਹਨੇ ਸਾਰਿਆਂ ਨੂੰ ਬੁੱਕਲ 'ਚ ਲੈ ਕੇ ਰੱਖਿਆ ਹੋਇਆ ਸੀ। Akali dal ਨੂੰ ਇੱਕ ਆਪਣੇ ਬੱਚਿਆਂ ਦੇ ਵਾਂਗ ਜਿੰਨੇ ਵੀ ਲੀਡਰ ਸੀਗੇ ਉਹ ਅੱਜ ਵੀ ਸਤਿਕਾਰ। ਮੇਰੇ ਦਾਦਾ ਜੀ ਨੇ ਪ੍ਰਕਾਸ਼ ਸਿੰਘ ਬਾਦਲ ਨਾਲ 5 ਵਾਰ ਜੇਲ੍ਹ ਕੱਟੀ, ਮੇਰੇ ਕੋਲੇ ਸਰਟੀਫਿਕੇਟ ਪਿਆ, ਸਾਰਾ ਕੁਝ ਪਿਆ। ਪਰ ਜਿਸ ਦਿਨ ਸਾਨੂੰ ਪਤਾ ਲੱਗਿਆ ਕਿ ਯਾਰ ਬੇਅਦਬੀਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹਰਾਂ ਦਾ ਨਾਮ ਆ ਰਿਹਾ, ਅਕਾਲੀ ਲੀਡਰਾਂ ਦਾ ਨਾਮ ਆ ਰਿਹਾ, ਅਸੀਂ ਹੱਥ ਜੋੜ ਕੇ ਪਿੱਛੇ ਹੋ ਗਏ ਕਿ ਅਸੀਂ Akali dal ਦੇ ਵਿੱਚ ਨਹੀਂ ਜਾਵਾਂਗੇ। ਬੇਸ਼ੱਕ ਸਾਡਾ ਪੁਰਾਣਾ ਇਤਿਹਾਸ ਆ ਸਾਡੇ ਪਰਿਵਾਰ ਦਾ, ਮੇਰੇ ਦਾਦਾ ਜੀ ਦਾ ਨਾਂ ਜਥੇਦਾਰ ਮਲੂਕ ਸਿੰਘ ਸੀਗੇ, ਉਹਨਾਂ ਨੇ Akali dal ਦੇ ਵਿੱਚ ਇੰਨੀ ਸੇਵਾ ਕੀਤੀ, ਕਿਸਾਨ ਜਥੇਬੰਦੀਆਂ ਦੇ ਵਿੱਚ ਇੰਨੀ ਸੇਵਾ ਕੀਤੀ, ਉਹ ਜਥੇਦਾਰ ਸੀਗੇ, ਚੋਲਾ ਪਾ ਕੇ ਰੱਖਦੇ ਸੀਗੇ। 2008 'ਚ ਉਹਨਾਂ ਦੀ ਮੌਤ ਹੋਣ ਤੋਂ ਬਾਅਦ ਲੱਖੋਵਾਲ ਜਥੇਬੰਦੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਜਿੰਨਾ ਚਿਰ ਖਜ਼ਾਨਚੀ ਰਹੇ ਸਾਡੇ ਜ਼ਿਲ੍ਹੇ ਦੇ, ਤੇ ਉਦੋਂ ਤੋਂ ਲੈ ਕੇ ਮੈਨੂੰ ਦਸਤਾਰ ਜਥੇਬੰਦੀ ਲੱਖੋਵਾਲ ਵੱਲੋਂ ਮੈਨੂੰ ਦਸਤਾਰ ਦਿੱਤੀ ਗਈ। 2008 ਤੋਂ ਬਾਅਦ ਮੈਂ ਜਥੇਬੰਦੀ ਕਿਸਾਨ ਜਥੇਬੰਦੀ 'ਚ ਸੇਵਾ ਕਰਦਾ ਰਿਹਾ। ਮੈਂ Akali dal ਜਿੱਦਣ ਇਹਨਾਂ ਨੇ ਸਾਨੂੰ ਪਤਾ ਲੱਗ ਗਿਆ ਕਿ ਸੁਖਬੀਰ ਬਾਦਲ ਹਰਾਂ ਦੀਆਂ ਗਲਤੀਆਂ, ਮੈਂ ਸੁਖਬੀਰ ਬਾਦਲ ਦੇ ਖਿਲਾਫ ਵੀਡੀਓ ਪਾਈਆਂ ਖੁਦ ਕਿ ਸੁਖਬੀਰ ਜੀ ਆਪਣੀਆਂ ਗਲਤੀਆਂ ਮੰਨ ਲਓ ਤੇ ਦੁਨੀਆ ਤੁਹਾਡੇ ਨਾਲ ਜੁੜ ਜੂ, ਨਹੀਂ ਤਾਂ ਤੁਸੀਂ ਅੱਜ ਦੇਖੋ ਹਾਲਾਤ। ਇਹ ਗੱਲਾਂ ਮੈਂ ਪਹਿਲਾਂ ਕਹਿਤੀਆਂ ਸੀਗੀਆਂ ਸੁਖਬੀਰ ਸਿੰਘ ਬਾਦਲ ਨੂੰ, ਲਾਈਵ ਮੇਰੀ ਵੀਡੀਓ ਚੱਕ ਕੇ ਦੇਖ ਲਿਓ ਕਿ ਆਪਣੀਆਂ ਗਲਤੀਆਂ ਦਾ ਪਛਤਾਵਾ ਕਰ ਲਓ, ਲੋਕਾਂ ਤੋਂ ਮਾਫੀਆਂ ਮੰਗ ਲਓ, ਗੁਰੂ ਘਰ ਜਾ ਕੇ akal takhat sahib ਤੇ ਮਾਫੀ ਮੰਗ ਲਓ ਤਾਂ Akali dal ਬਚ ਜੂ, ਨਹੀਂ ਤਾਂ ਖੇਰੂ ਖੇਰੂ ਹੋ ਜੂ।
ਮੈਂ ਆਖਰੀ ਸਵਾਲ ਹੀ ਕਰਨ ਲੱਗਾ, ਸਮੇਟਣ ਲੱਗੇ, ਗੱਲ ਲੰਬੀ ਹੋ ਗਈ। ਹੁਣ ਤਾਂ ਮਾਫੀਆਂ ਮੰਗ ਲਈਆਂ, ਜਥੇਦਾਰਾਂ ਵੱਲੋਂ ਵੱਡੀ ਸਜ਼ਾ ਦਿੱਤੀ ਗਈ, ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ ਕਿ ਤੁਹਾਡੇ ਮਿਸਾਲ ਦੇ ਹਿਸਾਬ ਨਾਲ ਜਿਸ ਤਰੀਕੇ ਨਾਲ ਉਹਨਾਂ ਨੂੰ ਖੜਿਆ ਕੀਤਾ ਗਿਆ, ਬਰਛਾ ਫੜ ਕੇ ਸੇਵਾਦਾਰੀ ਦਿੱਤੀ ਗਈ ਆ, ਜਾਂ ਜਿਹੜੇ ਵੀ ਕੈਬਨਿਟ ਮੰਤਰੀ ਰਹੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ।
ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ
ਹੁਣ ਇਹ ਮਸਲਾ ਸ਼ਾਂਤ ਹੋਣਾ ਚਾਹੀਦਾ, ਹੁਣ ਇਹ ਚੀਜ਼ਾਂ ਜਿਹੜੀਆਂ ਬਾਰ-ਬਾਰ ਉੱਠ ਰਹੀਆਂ ਸੀ ਇਹਨਾਂ ਤੇ ਵਿਰਾਮ ਲੱਗਣਾ ਚਾਹੀਦਾ। ਹੁਣ Akali dal ਨੂੰ ਸੁਰਜੀਤ ਕਰਨ ਦਾ ਸਮਾਂ ਆ ਗਿਆ। Akali dal ਜਿਸ ਤਰੀਕੇ ਨਾਲ akal takhat sahib ਨੇ ਨਵੀਂ ਭਰਤੀ ਲਈ ਕਿਹਾ, ਜੋ ਅਸਤੀਫੇ ਦਿੱਤੇ ਆ ਉਹਨਾਂ ਨੂੰ ਮਨਜ਼ੂਰ ਕਰਨ ਲਈ ਵੀ ਸਿੱਧਾ ਡਾਇਰੈਕਟ ਉਹਨਾਂ ਨੇ ਕਹਿ ਤਾ ਵੀ ਮਨਜ਼ੂਰ ਕਰਕੇ ਰਿਪੋਰਟ ਦਿੱਤੀ ਜਾਵੇ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਹ ਹੁਣ ਇੱਕ ਨਵੀਂ ਸ਼ੁਰੂਆਤ ਹੋਊਗੀ?
ਬਿਲਕੁਲ ਹੋਣੀ ਚਾਹੀਦੀ ਆ, ਸ਼ੁਰੂਆਤ ਹੋਊਗੀ ਵੀ, ਪਰ ਅਜੇ ਸਮਾਂ ਲੱਗੂਗਾ, ਇੰਨੀ ਜਲਦੀ ਨਹੀਂ। ਲੋਕਾਂ ਨੇ ਭੁੱਲਣਾ ਨਹੀਂ ਕਿ ਇਹਨਾਂ ਦੀਆਂ ਜਿਹੜੀਆਂ ਗਲਤੀਆਂ ਸੀ, ਹੁਣ ਤਾਂ ਉਹ ਗਲਤੀਆਂ ਤੇ ਮੋਹਰ ਲੱਗ ਗਈ ਨਾ। ਜਦੋਂ ਸੁਖਬੀਰ ਬਾਦਲ ਨੇ akal takhat sahib ਤੇ ਜਾ ਕੇ ਮੰਨ ਲਈਆਂ ਗਲਤੀਆਂ, ਉਹ ਹੁਣ ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਨਹੀਂ ਕਰਵਾਇਆ, ਅਸੀਂ ਨਹੀਂ ਕੀਤਾ, ਸਾਡੇ ਰਾਜ 'ਚ ਨਹੀਂ ਹੋਇਆ, ਪਰ ਹੁਣ ਤਾਂ ਮੋਹਰ ਲੱਗ ਗਈ, akal takhat sahib ਵੱਲੋਂ ਵੀ ਮੋਹਰ ਲੱਗ ਗਈ, ਉੱਥੇ ਇਹਨਾਂ ਨੇ ਆਪ ਮੰਨ ਲਿਆ ਕਿ ਅਸੀਂ ਗਲਤੀਆਂ ਕੀਤੀਆਂ ਨੇ, ਤਾਂ ਹੁਣ ਲੋਕ ਇੰਨੀ ਜਲਦੀ ਨਹੀਂ ਭੁੱਲਣਗੇ।
ਵੈਸੇ ਤਾਂ Akali dal ਕੋਲ ਬਹੁਤ ਵੱਡੇ ਸਲਾਹਕਾਰ, ਉਹਨਾਂ ਦੇ ਸਲਾਹਕਾਰ ਮੌਜੂਦ ਆ, ਰਾਜਨੀਤਿਕ ਸਲਾਹਕਾਰ ਹੋ ਗਏ ਜਾਂ ਉਹਨਾਂ ਦੀ ਟੀਮ ਦੇ ਹੋ ਗਏ, ਪਰ ਬੀਇੰਗ ਅ ਸਿੱਖ ਜਾਂ ਤੁਸੀਂ ਐਜ ਏ ਕਿਸਾਨ ਲੀਡਰ ਕੀ ਸਲਾਹ ਦੇਣਾ ਚਾਹੋਗੇ Akali dal ਨੂੰ?
ਜੀ ਜੀ। ਛੋਟਾ ਮੂੰਹ ਬੜੀ ਬਾਤ ਵਾਲੀ ਗੱਲ ਹੋ ਜਾਂਦੀ ਆ। ਮੈਂ Akali dal ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਹਰਸਿਮਰਤ ਕੌਰ ਬਾਦਲ ਨੂੰ ਤੇ ਜਿੰਨੇ ਇਹਨਾਂ ਦੇ ਲੀਡਰ ਨੇ ਉਹਨਾਂ ਨੂੰ ਇੱਕ ਹੀ ਰਾਏ ਦੇਣੀ ਚਾਹੁੰਦਾ ਕਿ ਤੁਸੀਂ ਆਪਣੀਆਂ ਗਲਤੀਆਂ ਮੰਨ ਲਈਆਂ, ਪਛਤਾਵਾ ਵੀ ਕਰ ਰਹੇ ਹੋ, ਪਰ ਜਿੰਨੀ ਦੇਰ ਤੁਸੀਂ ਪਿੰਡ-ਪਿੰਡ ਘਰ-ਘਰ ਜਾ ਕੇ ਸੁਖਬੀਰ ਸਿੰਘ ਬਾਦਲ ਨਹੀਂ ਜਾਂਦੇ ਆਪ, ਓਨੀ ਦੇ ਉੱਦਾਂ ਨਹੀਂ ਕਿ ਜਿੱਦਾਂ ਤੁਸੀਂ ਅੱਗੇ ਰੂਬੀਕੌਣ ਤੇ ਬਹਿ ਕੇ ਤੇ ਪਿੰਡਾਂ ਵਿੱਚ ਦੀ ਗੇੜਾ ਕੱਢ ਲਿਆ ਤੇ ਲੋਕਾਂ ਨੇ ਉਦੋਂ ਕੀ ਇਹਨਾਂ ਨੇ ਯਾਤਰਾ ਦਾ ਨਾਂ ਰੱਖਿਆ ਸੀ, ਪੰਜਾਬ ਜੋੜੋ ਯਾਤਰਾ ਸ਼ਾਇਦ, ਉਵੇਂ ਨਹੀਂ ਲੋਕਾਂ ਨੇ ਮਾਫ ਕਰਨਾ। ਪਿੰਡ-ਪਿੰਡ ਦਾ ਪ੍ਰੋਗਰਾਮ ਰੱਖੋ ਤੁਸੀਂ, 2-2 3-3 4-4 ਪਿੰਡਾਂ ਦਾ ਪ੍ਰੋਗਰਾਮ ਰੱਖ ਕੇ ਸੁਖਬੀਰ ਬਾਦਲ ਜਾ ਕੇ ਲੋਕਾਂ ਦੀ ਕਚਹਿਰੀ 'ਚ ਕਵੇ ਬਈ ਮਾਵਾਂ, ਭੈਣੋ, ਵੀਰੋ, ਬੱਚਿਓ, ਮੇਰੇ ਤੋਂ ਹੋ ਗਈ ਗਲਤੀ, ਇੱਕ ਵਾਰ ਮੈਨੂੰ ਮਾਫ ਕਰਕੇ ਇੱਕ ਵਾਰ ਮੌਕਾ ਦਿਓ ਤੇ Akali dal ਫਿਰ ਸੁਰਜੀਤ ਹੋ ਜੂ।
ਸੋ ਇਹ ਸਨ ਸੁੱਖ ਗਿੱਲ ਮੋਗਾ, ਉਹਨਾਂ ਦਾ ਆਪਣਾ ਤਜਰਬਾ ਕਿਸਾਨੀ ਦੇ ਵਿੱਚ। ਪਿਛਲੇ ਦਿਨੀ ਹੋਏ Akali dal ਦੇ ਜਿਹੜੇ ਲੀਡਰਾਂ ਤੇ akal takhat sahib ਦੇ ਜਥੇਦਾਰਾਂ ਵੱਲੋਂ ਲਏ ਗਏ ਫੈਸਲੇ ਤੇ Akali dal ਦੀ ਮੌਜੂਦਾ ਹਾਲਤ। ਸੋ ਤੁਸੀਂ ਗੱਲਬਾਤ ਸੁਣੀ, ਕਿਵੇਂ ਲੱਗੀ? ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟਾਂ ਰਾਹੀਂ ਸਾਡੇ ਤੱਕ ਭੇਜ ਸਕਦੇ ਹੋ। ਆਉਣ ਵਾਲੇ ਸਮੇਂ 'ਚ ਕੁਝ ਹੋਰ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚ ਕਰਦੇ ਰਵਾਂਗੇ। ਤਦ ਤੱਕ ਲਈ ਬਣੇ ਰਹੋ Punjab Air ਤੇ। ਧੰਨਵਾਦ।